ਨਮਸਕਾਰ, ਮੈਂ ਹਾਂ ਆਰਤੀ, ਤੁਸੀਂ ਵੇਖ ਰਹੇ ਹੋ SMZ news. ਚਰਚਾ ਦਾ ਵਿਸ਼ਾ ਦੇਖ ਰਹੇ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ। ਸਿਆਸਤ ਦੇ ਨਾਲ ਜੁੜੇ ਕੁਝ ਮੁੱਦਿਆਂ ਨੂੰ ਲੈ ਕੇ ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ। ਗੱਲਬਾਤ ਕਰਾਂਗੇ News Editor Varinder ਜੀ ਦੇ ਨਾਲ। ਵਰਿੰਦਰ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਤੁਹਾਡਾ ਵੀ ਜੀ ਸਵਾਗਤ ਕਰਨ ਦੇ ਤੁਹਾਡਾ ਬਹੁਤ-ਬਹੁਤ ਧੰਨਵਾਦ ਤੇ SMZ news ਨਾਲ ਜੁੜੇ ਸਾਰੇ ਹੀ ਦਰਸ਼ਕਾਂ ਦਾ ਵੀ ਬਹੁਤ-ਬਹੁਤ ਧੰਨਵਾਦ ਜੀ।
ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਪ੍ਰਧਾਨ ਬਣਾਉਣ ਦੀ ਜਿਹੜੀ ਖਬਰਾਂ ਆ ਰਹੀਆਂ ਸੀਗੀਆਂ, ਲੇਕਿਨ ਅਜਿਹਾ ਕੁਝ ਐਲਾਨ ਨਹੀਂ ਕੀਤਾ ਗਿਆ ਹੈ, ਲੇਕਿਨ ਸਿਆਸਤ ਦੇ ਵਿੱਚ ਹਲਚਲ ਮਚੀ ਹੋਈ ਹੈ। ਕੀ ਵਿਚਾਰ ਹੈ ਤੁਹਾਡੇ?
ਦੇਖੋ ਆਰਤੀ ਜੀ, ਗੱਲ ਇਹ ਹੈ ਕਿ ਇਸ ਵਾਰ ਦੀ ਜੇ ਆਪਾਂ ਗੱਲ ਕਰੀਏ, ਵੈਸੇ ਤੇ ਹਰ ਵਾਰ ਹੀ ਜਿਹੜਾ ਸਿਆਸੀ ਪਾਰਟੀਆਂ ਦਾ ਜਿਹੜਾ ਕੇਂਦਰ ਬਿੰਦੂ ਹੈ ਨਾ ਉਹ ਪਬਲਿਕ ਦੀ ਬਜਾਏ ਕੁਰਸੀ ਹੈ। ਯਾਨੀ ਕਿ ਕੇਂਦਰ ਬਿੰਦੂ ਪਬਲਿਕ ਹੋਣਾ ਚਾਹੀਦਾ, ਆਵਾਮ ਹੋਣੀ ਚਾਹੀਦੀ ਹੈ। ਉਹਨਾਂ ਨਾਲ ਜੁੜੀਆਂ ਸਮੱਸਿਆਵਾਂ ਕਿਸ ਤਰੀਕੇ ਨਾਲ ਉਹਨਾਂ ਨੂੰ ਅਸੀਂ ਅੱਗੇ ਵਧਾਉਣਾ ਹੈਗਾ, ਲੋਕਾਂ ਦੀਆਂ ਸਮੱਸਿਆਵਾਂ ਦੇਖ ਕੇ ਸੁਧਾਰ ਕਰਨੇ ਆ। ਪਰ ਹਮੇਸ਼ਾ ਹੀ ਸਿਆਸੀ ਪਾਰਟੀਆਂ ਦਾ ਕੇਂਦਰ ਬਿੰਦੂ ਕੁਰਸੀ ਰਹਿੰਦਾ ਹੈ। ਪਬਲਿਕ ਨੂੰ ਕੀ ਮਿਲਦਾ? ਹਰ 5 ਸਾਲ ਬਾਅਦ ਵਾਅਦਿਆਂ ਦਾ ਛਣਕਣਾ ਫੜਾ ਦਿੱਤਾ ਜਾਂਦਾ ਪਬਲਿਕ ਨੂੰ, ਵਜਾਉਂਦੇ ਰਹੋ, 5 ਸਾਲ ਬਾਅਦ ਛਣਕਣਾ ਬਦਲ ਜਾਂਦਾ। ਮਤਲਬ ਕਹਿਣ ਦਾ ਭਾਵ ਹੈ ਕਿ ਪਬਲਿਕ ਦੇ ਬਾਰੇ ਕਦੀ ਵੀ ਸੋਚਿਆ ਵਿਚਾਰਿਆ ਨਹੀਂ ਜਾਂਦਾ, ਹਮੇਸ਼ਾ ਕੁਰਸੀ ਦੀ ਰਾਹ ਦੇ ਨੂੰ ਦੇਖਦੇ ਹੋਏ ਕੁਰਸੀ ਵੱਲ ਵਧਿਆ ਜਾਂਦਾ। ਔਰ ਇਸੇ ਤਰੀਕੇ ਦੇ ਨਾਲ ਜੋ ਇਸ ਵੇਲੇ CONGRESS ਦੀ ਆਪਾਂ ਜੇ ਗੱਲ ਕਰੀਏ ਤੇ ਪਤਾ ਹੈ ਕਿ ਪਿਛਲੇ 4.5 ਸਾਲਾਂ 'ਚ ਕੁਝ ਨਹੀਂ ਕੀਤਾ। ਕੌਣ ਲੋਕ ਜ਼ਿੰਮੇਵਾਰ ਨੇ, ਕਿਹਨਾਂ ਨੇ ਨਹੀਂ ਕੀਤਾ, ਪਰ ਹਾਈ ਕਮਾਨ ਨੂੰ ਇਹ ਨਜ਼ਰ ਆ ਰਿਹਾ ਕਿ ਜਿਹੜੀਆਂ ਚੋਣਾਂ ਹੋਣੀਆਂ ਨੇ ਪੰਜਾਬ ਦੇ ਵਿੱਚ, ਉਹਦੇ ਵਿੱਚ ਦੁਬਾਰਾ CONGRESS ਦੀ ਸਰਕਾਰ ਕਿਵੇਂ ਬਣ ਸਕਦੀ ਹੈ। ਸੋ ਇਸ ਵਾਰੀ ਜਿਸ ਤਰੀਕੇ ਦੇ ਨਾਲ ਗੱਲਾਂ ਚੱਲ ਰਹੀਆਂ ਨੇ, ਦੋ ਕੁ ਦਿਨਾਂ ਤੋਂ ਚਰਚਾ ਦਾ ਵਿਸ਼ਾ ਰਿਹਾ ਹੈ ਕਿ ਨਵਜੋਤ ਸਿੰਘ ਸਿੱਧੂ ਪੰਜਾਬ ਦੇ ਜਿਹੜੇ ਆ ਉਹ CONGRESS ਕਮੇਟੀ ਦੇ ਪ੍ਰਧਾਨ ਬਣ ਸਕਦੇ ਨੇ ਔਰ ਜਲਦੀ ਅਨਾਉਂਸਮੈਂਟ ਹੋ ਸਕਦੀ ਹੈ, ਕਿਉਂਕਿ ਇਹ ਚਰਚਾਵਾਂ ਸੀ ਕਿ ਬਣ ਹੀ ਗਏ ਨੇ ਜੀ, ਪ੍ਰਧਾਨ ਤੇ ਬਣ ਗਏ ਨੇ, ਅੰਦਰ ਖਾਤੇ ਬਣ ਗਏ ਨੇ, ਬਸ ਰਸਮੀ ਐਲਾਨ ਹੋਣਾ ਬਾਕੀ ਹੈ। ਉਹਦੇ ਵਿੱਚ ਦੋ ਹੋਰ ਨਾਂ ਸੀਗੇ ਕਿ ਕਾਰਜਕਾਰੀ ਪ੍ਰਧਾਨ ਹੈ ਵਿਜੇਂਦਰ ਸਿੰਗਲਾ ਨੂੰ ਬਣਾਇਆ ਜਾ ਰਿਹਾ ਹੈ ਔਰ ਨਾਲ ਹੀ ਜੋ ਸੰਤੋਖ ਚੌਧਰੀ ਹੈ ਉਹਨਾਂ ਨੂੰ ਵੀ ਹੈਗਾ ਨਾਲ ਕਾਰਜਕਾਰੀ ਪ੍ਰਧਾਨ ਜਿਹੜਾ ਬਣਾਇਆ ਜਾ ਰਿਹਾ CONGRESS ਕਮੇਟੀ ਦਾ। ਔਰ ਜਿਸ ਤਰੀਕੇ ਦੇ ਨਾਲ ਗੱਲਾਂ ਚੱਲ ਰਹੀਆਂ ਸੀ, ਕੱਲ ਪੰਜਾਬ ਮਸਲਿਆਂ ਦੇ ਜਿਹੜੇ ਇੰਚਾਰਜ ਹੈ CONGRESS ਦੇ ਹਰੀਸ਼ ਰਾਵਤ ਦੀ ਜਿਹੜੀ ਇੱਕ ਆਪਣੇ ਇੰਟਰਵਿਊ ਹੋਈ ਹੈ ਟੈਲੀਵਿਜ਼ਨ ਚੈਨਲ ਤੇ, ਇੱਕ ਪ੍ਰਾਈਵੇਟ ਟੈਲੀਵਿਜ਼ਨ ਚੈਨਲ ਤੇ, ਉਹਦੇ ਵਿੱਚ ਮੈਨੂੰ ਲੱਗਦਾ ਜਿਸ ਤਰੀਕੇ ਦੇ ਨਾਲ ਸਵਾਲ ਪੁੱਛੇ ਗਏ ਨੇ ਘੁਮਾ ਫਿਰਾ ਕੇ, ਤੇ ਉਹਨਾਂ ਦੇ ਮਤਲਬ ਕਿ ਹਰੀਸ਼ ਰਾਵਤ ਦੇ ਮੂੰਹ ਕੁਛ ਨਾ ਕੁਛ ਗੱਲਾਂ ਕਢਵਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਹਰੀਸ਼ ਰਾਵਤ ਨੇ ਵੀ ਮਤਲਬ ਕਿ ਉਹ ਆਪਣੇ ਜਵਾਬ ਜਿਹੜੇ ਦਿੰਦੇ ਆ, ਹਾਂਜੀ ਕੋਈ ਇਦਾਂ ਹੀ ਆ ਜੀ। ਜੋ ਪੁੱਛਿਆ ਗਿਆ ਕਿ ਕੀ ਨਵਜੋਤ ਸਿੰਘ ਸਿੱਧੂ ਹੋਣਗੇ ਪੰਜਾਬ ਦੇ ਪ੍ਰਧਾਨ, ਹਾਂਜੀ ਕੁਝ ਇਦਾਂ ਹੀ, ਉਹਨਾਂ ਨੇ ਵੀ ਗੋਲ-ਮੋਲ ਜਿਹਾ ਕਰਕੇ ਜਵਾਬ ਦੇ ਦਿੱਤਾ। ਪਰ ਉਹ ਮੁੱਦੇ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਪੂਰੇ ਮਤਲਬ ਸੂਬੇ ਦੇ ਵਿੱਚ ਪੂਰੇ ਹਰ ਪਾਸੇ ਜਿਹੜੀਆਂ ਖਬਰਾਂ ਫੈਲੀਆਂ ਨੇ, ਲਓ ਜੀ ਪ੍ਰਧਾਨ ਬਣਾਤਾ ਗਿਆ। CAPTAIN AMRINDER SINGH ਨੂੰ ਗੱਲ ਬੁਰੀ ਲੱਗੀ, ਉਹਨਾਂ ਨੇ ਬੀਬੀ SONIA GANDHI ਨੂੰ ਟੈਲੀਫੋਨ ਖੜਕਾ ਦਿੱਤੇ।
ਉਹ ਬੀਬੀ SONIA GANDHI ਨੇ ਸੱਦ ਲਿਆ ਹਰੀਸ਼ ਰਾਵਤ ਨੂੰ। ਅੱਜ 1 ਘੰਟਾ ਬੈਠਕ ਹੋਈ ਹੈ। ਉਸ ਬੈਠਕ ਦੇ ਵਿੱਚ ਨਵਜੋਤ ਸਿੰਘ ਸਿੱਧੂ ਸੱਦੇ ਗਏ ਹੈ, ਹਰੀਸ਼ ਰਾਵਤ ਉੱਥੇ ਮੌਜੂਦ ਸੀ, ਬੀਬੀ ਪ੍ਰਿਯੰਕਾ ਗਾਂਧੀ ਸੀ ਔਰ SONIA GANDHI ਤੇ ਉੱਥੇ ਹੈ ਹੀ ਸੀ, ਜਿਨ੍ਹਾਂ ਨੇ ਇਹ ਸਾਰੀ ਮੀਟਿੰਗ ਸੱਦੀ ਸੀਗੀ। ਔਰ 1 ਘੰਟਾ ਇਹ ਬੈਠਕ ਹੋਈ ਹੈ। ਬੈਠਕ ਤੋਂ ਬਾਅਦ ਜਿਸ ਵੇਲੇ ਪਿਛਲੀ ਵਾਰ ਜਿਸ ਢੰਗ ਨਾਲ ਬੈਠਕ ਹੋਈ ਸੀ ਹਾਈ ਕਮਾਨ ਦੇ ਨਾਲ ਨਵਜੋਤ ਸਿੰਘ ਸਿੱਧੂ ਦੀ, ਉਹਨਾਂ ਨੇ ਬਾਹਰ ਆ ਕੇ ਬਿਆਨ ਦਿੱਤੇ ਸੀ। CAPTAIN AMRINDER SINGH ਨੇ ਵੀ ਬੈਠਕ ਤੋਂ ਬਾਹਰ ਆ ਕੇ ਬਿਆਨ ਦਿੱਤੇ। ਇਸ ਵਾਰੀ ਨਵਜੋਤ ਸਿੰਘ ਸਿੱਧੂ ਨੇ ਕੋਈ ਬਿਆਨ ਨਹੀਂ ਦਿੱਤੇ, ਸਿੱਧਾ ਆਪਣੀ ਗੱਡੀ 'ਚ ਬੈਠੇ ਔਰ ਰਵਾਨਾ ਹੋ ਗਏ ਨੇ। ਅਜੇ ਤੱਕ ਇਹ ਕਲੀਅਰ ਨਹੀਂ ਹੈ ਕਿ ਉਹ ਪੰਜਾਬ ਵਾਪਸ ਆਏ ਨੇ ਕਿ ਹਲੇ ਉਹ ਉੱਥੇ ਬੈਠੇ ਨੇ। ਹਰੀਸ਼ ਰਾਵਤ ਨੇ ਬਾਹਰ ਆ ਕੇ ਗੱਲ ਕੀਤੀ ਹੈ ਕਿ ਸਾਡੀ ਬੈਠਕ ਹੋਈ ਹੈ, ਅਜੇ ਜੋ ਵੀ ਫੈਸਲਾ ਲਿਆ ਜਾਊਗਾ, ਜੋ ਡਿਸੀਜਨ ਲਿਆ ਜਾਊਗਾ ਹਾਈ ਕਮਾਨ ਵੱਲੋਂ, ਬੀਬੀ SONIA GANDHI ਵੱਲੋਂ, ਉਹ ਜਿਹੜਾ ਤੁਹਾਡੇ ਸਾਹਮਣੇ ਰੱਖ ਦਿੱਤਾ ਜਾਊਗਾ। ਪਰ ਉਹਨਾਂ ਨੇ ਵੀ ਕੋਈ ਗੱਲ ਪੱਤੇ ਜਿਹੜੇ ਆ ਉਹ ਨਹੀਂ ਖੋਲੇ। ਫਿਲਹਾਲ ਸ਼ਸ਼ੋਪੰਜ ਜਿਹੜਾ ਬਰਕਰਾਰ ਹੈ। ਕਿੰਨੀ ਜਲਦੀ ਫੈਸਲਾ ਆ ਸਕਦਾ ਹੈ? ਕਿਉਂਕਿ ਜੋ ਸੁਣਨ ਚ ਆ ਰਿਹਾ ਹੈ ਕਿ ਜਿਹੜੀ ਇਹ ਮੁਖਾਲਫਤ ਹੈ ਉਹ ਹੋ ਰਹੀ ਹੈ। ਮਨੀਸ਼ ਤਿਵਾੜੀ ਵੱਲੋਂ ਵੀ ਇਹ ਚੀਜ਼ ਜਿਹੜੀ ਹੈ ਇੱਕ ਤਰੀਕੇ ਦੇ ਨਾਲ ਮੁਖਾਲਫਤ ਕੀਤੀ ਗਈ ਹੈ। ਔਰ ਮਨੀਸ਼ ਤਿਵਾੜੀ ਕਹਿੰਦੇ ਜੀ ਇਹ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਮੁੱਖ ਮੰਤਰੀ ਹੈਗੇ, ਇੱਕ ਸਿੱਖ ਚਿਹਰਾ, ਜੱਟ ਸਿੱਖ ਚਿਹਰਾ ਹੈ, ਔਰ ਪੰਜਾਬ ਦਾ ਜਿਹੜਾ ਪ੍ਰਧਾਨ ਹੈ ਇਹ ਹਿੰਦੂ ਚਿਹਰਾ ਹੋਣਾ ਚਾਹੀਦਾ, ਕਿਉਂਕਿ ਪੰਜਾਬ ਦੇ ਵਿੱਚ ਤੇ ਦੇਖਿਆ ਜਾਵੇ ਜਿਸ ਢੰਗ ਨਾਲ ਉਹਨਾਂ ਨੇ ਗੱਲ ਕੀਤੀ ਹੈ, ਕਿਉਂਕਿ ਦਲਿਤ ਵਰਗ ਵੀ ਜਿਹੜਾ ਹੈਗਾ 31.49% ਦੀ ਦਲਿਤ ਵਰਗ ਉਹ ਦੱਸ ਰਹੇ ਨੇ, ਪਰ ਅਸਲ 'ਚ ਦੇਖਿਆ ਜਾਵੇ ਮੈਂ ਆਪਣੇ ਵੱਲੋਂ ਜੋ ਮੇਰਾ ਵਿਚਾਰ ਹੈ ਕਿ 40% ਦੇ ਲਾਗੇ ਦਲਿਤ ਹੈਗੇ ਨੇ, ਜਿਨ੍ਹਾਂ 'ਚ ਹਿੰਦੂ ਵੀ ਨੇ, ਸਿੱਖ ਵੀ ਨੇ। ਔਰ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਤਿਵਾੜੀ ਨੇ ਦੱਸਿਆ ਕਿ 57.75% ਜਿਹੜੇ ਹੈਗੇ ਨੇ ਉਹ ਸਿੱਖ ਨੇ ਔਰ 48.49% ਜਿਹੜੇ ਆ ਉਹ ਹਿੰਦੂ ਹੈਗੇ ਨੇ। ਤਾਂ ਇਸ ਮੁੱਦੇ ਨੂੰ ਲੈ ਕੇ ਉਹਨਾਂ ਨੇ ਗੱਲ ਕੀਤੀ ਹੈ ਕਿ ਜਿਹੜਾ ਇੱਕ ਪੰਜਾਬ ਦੇ ਵਿੱਚ PPCC ਦਾ ਜਿਹੜਾ ਪ੍ਰਧਾਨ ਹੋਣਾ ਚਾਹੀਦਾ, ਇੱਕ ਹਿੰਦੂ ਚਿਹਰਾ ਹੋਣਾ ਚਾਹੀਦਾ। ਔਰ ਇਸ ਦੇ ਨਾਲ ਜਿਹੜੀ ਮੁਖਾਲਫਤ ਹੈ ਉਹ ਵੱਧਦੀ ਜਾ ਰਹੀ ਹੈ। ਔਰ ਜਿਸ ਤਰੀਕੇ ਦੇ ਨਾਲ ਕੱਲ ਵੀ ਆਪਾਂ ਜੇ ਗੱਲ ਕਰੀਏ, ਅੱਜ SONIA GANDHI ਨਾਲ ਬੈਠਕ ਹੋਈ ਸੀ, ਬੀਤੇ ਦਿਨ ਵੀ ਜਦੋਂ ਇਹ ਸਾਰੀਆਂ ਚੀਜ਼ਾਂ ਹੋਈਆਂ ਸੀਗੀਆਂ, ਜਿਸ ਤਰੀਕੇ ਨਾਲ ਹਰੀਸ਼ ਰਾਵਤ ਨੇ ਬਿਆਨ ਦਿੱਤੇ ਸੀਗੇ ਔਰ ਬਿਆਨ ਜਿਹੜੇ ਆ ਪੂਰੇ ਪਾਸੇ ਵਾਇਰਲ ਹੋ ਗਏ ਸੀਗੇ। ਉਸ ਤੋਂ ਬਾਅਦ ਫਿਰ ਇਹ ਆਪਣੇ ਇਹ ਵੀ ਸੁਣਨ ਨੂੰ ਆ ਰਿਹਾ ਸੀਗਾ ਕਿ ਸ਼ਾਇਦ ਮੁੱਖ ਮੰਤਰੀ CAPTAIN AMRINDER SINGH, ਜੋ ਗੱਲਾਂ, ਜੋ ਅਫਵਾਹਾਂ ਜੋ ਚੱਲੀਆਂ ਸੀਗੀਆਂ ਕਿ ਸ਼ਾਇਦ ਮੁੱਖ ਮੰਤਰੀ ਤੋਂ ਅਹੁਦੇ ਤੋਂ ਰਿਜ਼ਾਈਨ ਦੇ ਦੇਣਗੇ, ਅਸਤੀਫਾ ਦੇ ਰਹੇ ਨੇ, ਜਿਹਨੂੰ ਉਹਨਾਂ ਦੇ ਸੀਐਮ ਦੇ ਜਿਹੜੇ ਸਲਾਹਕਾਰ ਸੀਗੇ ਰਵੀਨ ਠੁਕਰਾਲ, ਉਹਨਾਂ ਨੇ ਸਭ ਚੀਜ਼ਾਂ ਟਵੀਟ ਕਰਕੇ ਕਿ ਨਹੀਂ, ਇਦਾਂ ਦੀ ਕੋਈ ਗੱਲ ਨਹੀਂ, ਨਾ ਮੁੱਖ ਮੰਤਰੀ ਨੇ ਕੋਈ ਆਪਣੇ ਅਸਤੀਫੇ ਦੀ ਪੇਸ਼ਕਸ਼ ਕੀਤੀ ਹੈ, ਨਾ ਕੋਈ ਗੱਲ ਕੀਤੀ ਹੈ। ਸੋ ਬੈਠਕਾਂ ਜਿਹੜਾ ਦੌਰ ਸੀ ਕੱਲ ਵੀ ਚਾਲੂ ਸੀਗਾ, ਕੱਲ ਵੀ ਸ਼ੁਰੂ ਹੋਇਆ ਸੀਗਾ। ਔਰ ਜਿਸ ਤਰੀਕੇ ਦੇ ਨਾਲ ਇਹ ਕੱਲ ਬੀਬੀ ਅਰੁਣਾ ਚੌਧਰੀ, ਸ਼ਾਮ ਸੁੰਦਰ ਜਿਹੜੇ ਅਰੋੜਾ, ਉਸ ਤੋਂ ਬਾਅਦ ਐਮਪੀ ਸੀ ਜਿਹੜੇ ਜਸਵੀਰ ਡਿੰਪਾ, ਗੁਰਜੀਤ ਔਜਲਾ, ਐਮਐਲਏ ਰਮਿੰਦਰ ਆਮਲਾ, ਫਤਿਹ ਜੰਗ ਬਾਜਵਾ, ਔਰ ਜਿਸ ਤਰੀਕੇ ਦੇ ਨਾਲ ਇਹ ਬੈਠਕਾਂ ਦਾ ਦੌਰ ਵੀ ਜਿਹੜਾ ਸੀਗਾ ਉਹ ਚਾਲੂ ਸੀਗਾ। ਔਰ ਇਸ ਦੇ ਨਾਲ ਦੂਜੇ ਪਾਸੇ ਅਸੀਂ ਦੇਖ ਲਈਏ ਕਿ ਸੁਖਜਿੰਦਰ ਸਿੰਘ ਰੰਧਾਵਾ ਦੇ ਘਰ ਜਿਹੜੀ ਆ ਉਹ ਬੈਠਕ ਹੋਈ ਆ ਸਿੱਧੂ ਖੇਮੇ ਦੀ, ਜਿਹਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ 6 ਐਮਐਲਏ ਤੇ 4 ਮੰਤਰੀ ਸੀ, ਜਿਹਦੇ 'ਚ ਆਪਾਂ ਜੇ ਗੱਲ ਕਰੀਏ ਤੇ ਤ੍ਰਿਪਤ ਰਜਿੰਦਰ ਬਾਜਵਾ ਹੋ ਗਏ, ਸੁਖਵਿੰਦਰ ਸਰਕਾਰੀਆ, ਚਰਨਜੀਤ ਸਿੰਘ ਚੰਨੀ ਔਰ ਐਮਐਲਏ ਪ੍ਰਗਟ ਸਿੰਘ, ਕੁਲਬੀਰ ਜੀਰਾ, ਬਰਿੰਦਰ ਮੀਤ ਪਾੜਾ ਤੇ ਕੁਸ਼ਲਦੀਪ ਢਿੱਲੋਂ ਸੀਗੇ। ਇਹ ਉੱਥੇ ਐਮਐਲਏ ਉੱਥੇ ਪਹੁੰਚੇ ਸੀਗੇ ਔਰ ਜਿਸ ਤਰੀਕੇ ਦੇ ਨਾਲ ਪਤਾ ਲੱਗਿਆ ਕਿ ਸ਼ਾਇਦ ਇਸ ਤੋਂ ਵੀ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਦੁਬਾਰਾ CAPTAIN AMRINDER SINGH ਨੇ ਆਪਣੇ ਨਜ਼ਦੀਕੀਆਂ ਦੇ ਨਾਲ ਬੈਠਕ ਕੀਤੀ ਹੈ। 25 ਜਿਹੜੇ ਸੀਗੇ ਅਹੁਦੇਦਾਰ, ਜਿਹੜੇ ਜਿਨ੍ਹਾਂ 'ਚ ਵਿਧਾਇਕ, ਐਮਐਲਏ, ਵਿਧਾਇਕ ਸੀਗੇ, ਮੰਤਰੀ ਸੀਗੇ, ਐਮਪੀ ਸੀ, ਉਹ ਸਾਰੇ ਇਕੱਠੇ ਹੋ ਕੇ CAPTAIN AMRINDER SINGH ਨੇ ਵੀ ਬੈਠਕਾਂ ਕੀਤੀਆਂ ਨੇ। ਕਿਸ ਤਰੀਕੇ ਦੇ ਨਾਲ ਆਪ ਕੁਰਸੀ, ਸਾਰੀ ਗੱਲ ਆ ਜਾਂਦੀ ਹੈ ਕੁਰਸੀ ਦੀ। ਔਰ ਜਿਸ ਤਰੀਕੇ ਦੇ ਨਾਲ ਇਹ ਹਾਈਕਮਾਨ ਹੈ ਜਿਹੜੀ, ਉਹ ਕੀ ਚਾਹੁੰਦੀ ਹੈ? ਹਾਈਕਮਾਨ ਇਹ ਚਾਹੁੰਦੀ ਹੈ ਕਿ ਪੰਜਾਬ ਦੇ ਵਿੱਚ ਦੁਬਾਰਾ ਅਸੀਂ ਸਰਕਾਰ ਬਣਾ ਲਈਏ, ਕਿਉਂਕਿ ਜਿਸ ਤਰੀਕੇ ਦੇ ਨਾਲ ਇਸ ਵੇਲੇ ਜੋ ਲੈਗ ਪੁਲਿੰਗ ਹੋ ਰਹੀ ਹੈ ਇੱਕ ਦੂਜੇ ਦੀ, ਔਰ ਨਵਜੋਤ ਸਿੰਘ ਸਿੱਧੂ ਔਰ CAPTAIN AMRINDER SINGH ਜਿਹੜੇ ਆ ਆਪਸ ਦੇ ਵਿੱਚ ਕਿਤੇ ਇਹਨਾਂ ਦਾ ਤਾਲਮੇਲ ਹੁੰਦਾ ਨਜ਼ਰ ਨਹੀਂ ਆ ਰਿਹਾ। ਹਾਈਕਮਾਂਡ ਚਾਹੁੰਦੀ ਹੈ ਕਿ ਕਿਤੇ ਨਾ ਕਿਤੇ ਇਹਨਾਂ ਦਾ ਤਾਲਮੇਲ ਬਿਠਾਇਆ ਜਾਵੇ, ਕਿਉਂਕਿ ਦੋਨੇ ਹੀ ਆਗੂ ਜਿਹੜੇ ਨੇ ਇਸ ਵੇਲੇ ਹਾਈਕਮਾਨ ਨੂੰ ਜ਼ਰੂਰੀ ਨੇ, ਕਿ ਦੋਨਾਂ ਤੋਂ ਬਗੈਰ ਜਿਹੜੀ ਆ ਉਹ ਗੱਡੀ ਚੱਲਣਾ ਜਿਹੜਾ ਹੈ ਮੁਨਾਸਿਬ ਨਹੀਂ ਹੈ। ਤੇ ਹਾਈਕਮਾਨ ਇਹ ਚਾਹੁੰਦੀ ਹੈ ਕਿ ਕਿਤੇ ਨਾ ਕਿਤੇ ਦੋਨਾਂ ਨੂੰ ਨੇੜੇ ਲਿਆ ਕੇ ਤੇ ਜਿਹੜੀ ਆ ਚੋਣ ਜਿਹੜੀ ਆ ਉਹ ਲੜੀ ਜਾ ਸਕੇ। ਪਰ ਜਿਸ ਤਰੀਕੇ ਦੇ ਹਾਲਾਤ ਨੇ, ਇਹ ਹੋ ਸਕਦਾ ਕਿ ਉੱਪਰਲੇ ਮਨੋਂ ਦੋਨੇ ਆਗੂ ਮੰਨ ਜਾਣ, ਕਿ ਅੰਦਰਲੇ ਮਨੋਂ ਇਹ ਮੰਨ ਸਕਦੇ ਨੇ? ਕਿ ਜਿਸ ਤਰੀਕੇ ਦੇ ਨਾਲ ਹੁਣ ਗੱਲ ਇਹ ਹੈ ਕਿ ਆਪਾਂ ਜੇ ਗੱਲ ਕਰੀਏ 2022 ਦੀ, 2022 ਦੇ ਵਿੱਚ ਸਿਰਫ ਪੰਜਾਬ ਦੇ ਵਿੱਚ ਨਹੀਂ, ਪੰਜਾਬ ਸਮੇਤ ਕੁੱਲ 7 ਸੂਬਿਆਂ ਦੇ ਵਿੱਚ ਚੋਣਾਂ ਨੇ ਵਿਧਾਨ ਸਭਾ ਦੀਆਂ। ਗੋਆ ਦੇ ਵਿੱਚ ਹੈ, ਮਨੀਪੁਰ ਦੇ ਵਿੱਚ ਹੈ, ਪੰਜਾਬ ਦੇ ਵਿੱਚ ਹੈ ਔਰ ਉੱਤਰਾਖੰਡ, ਯੂਪੀ ਔਰ ਇਸ ਤੋਂ ਬਾਅਦ ਹਿਮਾਚਲ ਪ੍ਰਦੇਸ਼ ਤੇ ਗੁਜਰਾਤ ਦੇ ਵਿੱਚ ਵੀ ਹੈ। ਆਪਾਂ ਜੇ 7 ਸੂਬਿਆਂ ਦੀ ਗੱਲ ਕਰੀਏ ਤਾਂ ਸਿਰਫ ਪੰਜਾਬ ਦੇ ਵਿੱਚ ਹੈ ਉਹ CONGRESS ਦੀ ਸਰਕਾਰ ਹੈ। ਬਾਕੀ 5 ਸੂਬਿਆਂ ਦੇ ਵਿੱਚ ਇਹਨਾਂ ਤੋਂ ਇਲਾਵਾ ਬੀਜੇਪੀ ਦੀ ਸਰਕਾਰ ਹੈ। ਤੇ ਜੇ ਆਪਾਂ ਗੱਲ ਕਰੀਏ ਮਨੀਪੁਰ ਦੀ, ਨੈਸ਼ਨਲ ਪੀਪਲ ਪਾਰਟੀ ਹੈ ਉੱਥੇ, ਉਸ ਤੋਂ ਬਾਅਦ ਨਾਗਾ ਪੀਪਲ ਫਰੰਟ ਹੈ, ਭਾਰਤੀ ਜਨਤਾ ਪਾਰਟੀ ਮਿਲੀ ਜੁਲੀ ਸਰਕਾਰ ਹੈ ਉੱਥੇ ਮਨੀਪੁਰ ਦੇ ਵਿੱਚ। ਸੋ ਸਿਰਫ ਪੰਜਾਬ ਦੇ ਵਿੱਚ ਜਿਹੜੀ CONGRESS ਸਰਕਾਰ ਹੈਗੀ ਹੈ ਔਰ ਹਾਈ ਕਮਾਨ ਹੈ ਜਿਹੜੀ, ਇਹਨਾਂ ਸੂਬਿਆਂ ਦੇ ਵਿੱਚ ਵੀ ਹਾਈ ਕਮਾਨ ਨੇ ਧਿਆਨ ਦੇਣਾ, ਉੱਥੇ ਵੀ ਜਾ ਕੇ ਪ੍ਰਚਾਰ ਕਰਨੇ ਆ। ਸੋ ਕਿਤੇ ਨਾ ਕਿਤੇ ਇਸ ਵਾਰੀ ਜਿਹੜਾ ਪ੍ਰੈਸ਼ਰ ਬਿਲਡ ਹੋਇਆ ਹਾਈ ਕਮਾਨ ਤੇ ਵੀ ਜ਼ੋਰ ਲੱਗਿਆ ਪੰਜਾਬ ਦੇ ਉੱਤੇ ਵੀ, ਉਹਨਾਂ ਨੇ ਆਪਣਾ ਧਿਆਨ ਦੂਜੇ ਪਾਸੇ ਵੀ ਲਾਣਾ, ਪਰ ਪੰਜਾਬ ਦਾ ਮਸਲਾ ਹੀ ਜਿਹੜਾ ਇਹਨਾਂ ਕੋਲ ਸੁਲਝਦਾ ਨਹੀਂ ਪਿਆ, ਹੱਲ ਹੁੰਦਾ ਕਿਤੇ ਨਜ਼ਰ ਨਹੀਂ ਆ ਰਿਹਾ। ਖੈਰ, ਹੁਣ ਕੀ ਹਾਈ ਕਮਾਨ ਨੇ ਫੈਸਲਾ ਲਿਆ? ਮੈਨੂੰ ਲੱਗਦਾ ਕਿ ਫੈਸਲਾ ਜਿਹੜਾ ਬੜਾ ਸੋਚ ਸਮਝ ਕੇ ਲੈਣਾ ਪੈਣਾ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਜਿਸ ਤਰੀਕੇ ਦੇ ਨਾਲ ਕੱਲ ਹਾਲੇ ਥੋੜੀ ਜਿਹੀ ਗੱਲ ਫੈਲੀ ਸੀਗੀ ਕਿ ਨਵਜੋਤ ਸਿੰਘ ਸਿੱਧੂ ਨੂੰ ਪ੍ਰਧਾਨ ਬਣਾ ਦਿੱਤਾ ਗਿਆ ਹੈ। ਮੀਡੀਆ ਦੇ ਵਿੱਚ ਖਬਰਾਂ ਆਈਆਂ ਸੀ, ਵਾਇਰਲ ਹੋਈਆਂ ਸੀ ਕਿ ਸਿਰਫ ਰਸਮੀ ਐਲਾਨ ਹੋਣਾ ਬਾਕੀ ਹੈ, ਸਿੱਧੂ ਦੀ ਪ੍ਰਧਾਨਗੀ ਜਿਹੜੀ ਹੈ ਉਹ ਫਾਈਨਲ ਹੋ ਚੁੱਕੀ ਹੈ। ਇਸ ਨੂੰ ਲੈ ਕੇ ਆਪਣੇ CAPTAIN AMRINDER SINGH ਨੇ ਜਿਸ ਤਰੀਕੇ ਦੇ ਨਾਲ ਫੋਨ ਖੜਕਾਏ ਨੇ ਬੀਬੀ SONIA GANDHI ਨੂੰ, ਹਾਈ ਕਮਾਨ ਨੂੰ, ਔਰ ਮਨੀਸ਼ ਤਿਵਾੜੀ ਨੇ ਜਿਸ ਤਰੀਕੇ ਦੀ ਗੱਲ ਕੀਤੀ ਹੈਗੀ ਹੈ, ਮੈਨੂੰ ਲੱਗਦਾ ਹੈ ਕਿ ਇੱਕ ਵਾਰੀ ਜਿਹੜਾ ਵਿਚਾਰ ਆ ਬੜਾ ਇਹਨਾਂ ਨੂੰ ਸੋਚ ਸਮਝ ਕੇ ਫੈਸਲਾ ਲੈਣਾ ਪਵੇਗਾ ਕਿ ਕਿਤੇ ਕੋਈ ਫੈਸਲਾ ਜਿਹੜਾ ਹੈਗਾ ਉਹਦੇ ਨਾਲ ਜਿਹੜੇ ਬਾਕੀ ਧਿਰਾਂ ਨੇ ਉਹ ਨਾਰਾਜ਼ ਨਾ ਹੋ ਜਾਣ। ਖਾਸ ਤੌਰ ਤੇ ਮਤਲਬ ਜਿਸ ਤਰੀਕੇ ਦੇ ਨਾਲ ਧਿਰ ਬਣੀ ਹੋਈ CAPTAIN AMRINDER SINGH ਦੀ, ਉਹ ਨਾਰਾਜ਼ ਨਾ ਹੋ ਜੇ, ਕੀ ਕੀ ਹੋਊਗਾ ਉਸ ਦੇ ਨਾਲ। ਦੂਜੇ ਪਾਸੇ ਕੀ ਜਿਸ ਤਰੀਕੇ ਦੇ ਨਾਲ ਨਵਜੋਤ ਸਿੰਘ ਸਿੱਧੂ ਕਹਿ ਰਹੇ ਨੇ ਕਿ ਉਹਨਾਂ ਨੂੰ ਸਿਰਫ ਪ੍ਰਧਾਨਗੀ ਚਾਹੀਦੀ ਹੈ, ਸਕਰੀਨਿੰਗ ਕਮੇਟੀ ਦੇ ਜਿਹੜੇ ਆ ਮੈਂਬਰ ਬਣਾਉਣ ਦੀਆਂ ਗੱਲਾਂ ਕੀਤੀਆਂ ਗਈਆਂ ਨੇ। ਔਰ ਮੈਨੂੰ ਲੱਗਦਾ ਕਿ ਕੁੱਲ ਮਿਲਾ ਕੇ ਜਿਸ ਤਰੀਕੇ ਦਾ ਮਾਹੌਲ ਬਣਿਆ ਹੋਇਆ, ਬੜਾ ਹੀ ਇਸ ਵੇਲੇ ਨਾਜ਼ੁਕ ਦੌਰ CONGRESS ਦੇ ਵਾਸਤੇ ਬਣਿਆ ਹੋਇਆ। ਔਰ CONGRESS ਜਿਹੜੀ ਹਾਈ ਕਮਾਨ ਆ, ਉਹਨਾਂ ਦਾ ਇਹੀ ਹੈ ਕਿ ਕਿਤੇ ਨਾ ਕਿਤੇ ਇਹ ਮਸਲੇ ਜਿਹੜੇ ਆ ਇਹਨਾਂ ਨੂੰ ਹੱਲ ਕਰਕੇ ਤੇ ਨੇੜੇ ਜਿਹੜਾ ਇਹਨਾਂ ਦੋਨੇ ਆਗੂਆਂ ਨੂੰ ਲਿਜਾ ਕੇ ਤੇ ਸੂਬੇ ਦੇ ਵਿੱਚ ਜਿਹੜਾ ਪ੍ਰਚਾਰ ਦੀ ਮੁਹਿੰਮ ਹੈ ਉਹ ਛੇੜੀ ਜਾ ਸਕੇ, ਕਿਉਂਕਿ ਜਿਸ ਤਰੀਕੇ ਦੇ ਨਾਲ ਲੱਗ ਰਿਹਾ ਹੈ ਕਿ ਪ੍ਰਸ਼ਾਂਤ ਕਿਸ਼ੋਰ ਨੇ ਵੀ ਰਾਹੁਲ ਗਾਂਧੀ ਨਾਲ ਬੈਠਕ ਕਰਕੇ ਪੂਰਾ ਪਲਾਨ ਕੀਤਾ ਹੈ, ਪਲਾਨ ਹੋ ਚੁੱਕਾ ਹੈ। ਪੀਕੇ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਅਸੀਂ ਪੰਜਾਬ ਦੇ ਵਿੱਚ ਚੋਣਾਂ ਦਾ ਪ੍ਰਚਾਰ ਕਰਨਾ ਹੈ, ਕਿਹੜੇ ਬੰਦੇ ਨੂੰ ਕਿੱਥੇ ਡਿਊਟੀ ਲਾਉਣੀ ਹੈ। ਸੁਣਨ 'ਚ ਇਹ ਵੀ ਆਇਆ ਕਿ ਇੱਕ ਸਰਵੇਖਣ ਵੀ ਕਰਵਾਇਆ ਜਾਏਗਾ, ਵਿਧਾਇਕਾਂ ਦਾ ਰਿਪੋਰਟ ਕਾਰਡ ਵੀ ਬਣਾਏ ਜਾਣਗੇ ਕਿ ਵਿਧਾਇਕਾਂ ਨੇ ਕਿਸ ਢੰਗ ਦੇ ਕੰਮ ਕੀਤੇ ਨੇ, ਔਰ ਉਹਨਾਂ ਦੀ ਰਿਪੋਰਟ ਕਾਰਡ ਦੇ ਮੁਤਾਬਕ ਹੀ ਅਗਲੀਆਂ ਚੋਣਾਂ ਵਾਸਤੇ ਉਮੀਦਵਾਰ ਉਤਾਰੇ ਜਾਣਗੇ। ਜਿਹੜਾ ਵਿਧਾਇਕ ਨੇ ਕੰਮ ਚੰਗੇ ਨਹੀਂ ਕੀਤੇ, ਹੋ ਸਕਦਾ ਕਿ ਉਹਨੂੰ ਕਿਨਾਰੇ ਕਰਤਾ ਜਾਵੇ, ਨਵੇਂ ਚਿਹਰੇ ਅੱਗੇ ਲੈ ਕੇ ਆਏ ਲਿਆਏ CONGRESS. ਪਰ ਜਿਸ ਤਰੀਕੇ ਦੇ ਨਾਲ ਆਪਾਂ ਗੱਲ ਕਰੀਏ ਕਿ ਜਿਸ ਮੁੱਖ ਮੰਤਰੀ ਪੰਜਾਬ ਦੇ ਜੋ ਵਾਅਦੇ ਕੀਤੇ ਸੀ ਉਹ ਉਸ ਤਰੀਕੇ ਦੇ ਨਾਲ ਪੂਰੇ ਕੀਤੇ ਨੇ, ਔਰ ਜਿਹੜੇ ਵਿਧਾਇਕਾਂ ਨੂੰ ਕਿਨਾਰੇ ਕਰ ਦਿੱਤਾ ਜਾਊਗਾ, ਹੋ ਸਕਦਾ ਕਿ ਉਹ ਆਪਣੇ ਨਾਲ ਜਿਹੜੇ ਵੱਖ ਹੋਏ ਵਿਧਾਇਕ ਨੇ ਉਹਨਾਂ ਨੂੰ ਲੈ ਕੇ ਕੋਈ ਨਾ ਕੋਈ ਬਗਾਵਤ ਜਿਹੜੀ ਆ ਉਹ ਛੇੜ ਦੇਵੇ। ਸੋ ਇਸ ਵੇਲੇ ਬੜਾ ਨਾਜ਼ੁਕ ਮਾਹੌਲ ਬਣਿਆ ਹੋਇਆ ਆਰਤੀ ਜੀ, ਬੜਾ ਸੋਚ ਸਮਝ ਕੇ ਚੱਲਣ ਵਾਲੀ ਗੱਲ ਹੈ। ਇੱਕ ਵੀ ਤੰਦ ਜੇ ਛੇੜੀ ਗਈ ਨਾ ਤੇ ਹੋ ਸਕਦਾ ਉਹਦੇ ਨਾਲ ਕੰਮ ਖਰਾਬ ਹੋ ਜੇ। ਬੜਾ ਹੀ ਵਿਚਾਰ ਦੇ ਨਾਲ, ਬੜੀ ਹੀ ਸੰਯਮ ਦੇ ਨਾਲ ਜਿਹੜਾ ਹੈ ਉਹ ਹਾਈ ਕਮਾਨ ਨੂੰ ਕੰਮ ਲੈਣਾ ਪਊਗਾ।
ਸ਼੍ਰੋਮਣੀ ਅਕਾਲੀ ਦਲ ਨੇ ਵੀ ਇਹ ਗੱਲ ਕਹੀ ਕਿ ਜਦੋਂ ਉਹਨਾਂ ਦੀ ਸਰਕਾਰ ਆਊਗੀ ਤਾਂ ਉਹ ਵੀ ਦੋ ਉਪ ਮੁੱਖ ਮੰਤਰੀ ਬਣਾਉਣਗੇ।
ਦੇਖੋ, ਗੱਲ ਇਹ ਹੈ ਕਿ ਮੈਂ ਪਹਿਲਾਂ ਵੀ ਸ਼ੁਰੂ 'ਚ ਇਹ ਗੱਲ ਕਹੀ ਸੀਗੀ ਕਿ ਜਿਹੜਾ ਸਿਆਸੀ ਪਾਰਟੀਆਂ ਦਾ ਕੇਂਦਰ ਬਿੰਦੂ ਹੈ ਨਾ, ਇਹ ਆਮ ਪਬਲਿਕ ਨਹੀਂ ਹੈਗੀ, ਆਵਾਮ ਨਹੀਂ ਹੈਗੀ, ਲੋਕਾਂ ਦੇ ਦੁੱਖ ਦਰਦ ਨਹੀਂ ਹੈਗੇ, ਸੂਬੇ ਦੀ ਤਰੱਕੀ ਨਹੀਂ ਹੈਗੀ। ਇਹਨਾਂ ਦਾ ਕੇਂਦਰ ਬਿੰਦੂ ਹਮੇਸ਼ਾ ਕੁਰਸੀ ਰਹਿੰਦਾ ਕਿ ਅਸੀਂ ਆਪਣੀ ਕੁਰਸੀ ਤੇ ਕਿੱਦਾਂ ਸਿਆਸੀ ਕੁਰਸੀ ਕਿੱਦਾਂ ਜਿਹੜੀ ਹੈ ਗ੍ਰੈਬ ਕਰਨੀ ਹੈ। ਔਰ ਜਿਸ ਤਰੀਕੇ ਦੇ ਨਾਲ ਇੱਕ ਅਨਾਉਂਸਮੈਂਟਸ ਕੀਤੀਆਂ ਜਾ ਰਹੀਆਂ, ਐਲਾਨ ਕੀਤੇ ਜਾ ਰਹੇ ਨੇ, ਪਿਛਲੀ ਵਾਰੀ ਨਹੀਂ ਕੀਤੇ, ਸਮੀਕਰਨ ਬਦਲਦੇ। ਪਤਾ ਹੈ ਵੀ ਇਸ ਵਾਰੀ ਬੀਜੇਪੀ ਨੇ ਵੀ ਐਲਾਨ ਕੀਤਾ, ਪਤਾ ਲੱਗਿਆ ਕਿ ਭਾਰਤੀ ਜਨਤਾ ਪਾਰਟੀ ਨੇ ਕਿਹਾ ਕਿ ਉਹਨਾਂ ਨੇ ਪਹਿਲਾਂ ਹੀ ਕਿਹਾ ਕਿ ਜਿਹੜਾ ਮੁੱਖ ਮੰਤਰੀ ਹੋਊਗਾ ਉਹ ਦਲਿਤ ਚਿਹਰਾ ਹੋਊਗਾ। ਉਹਦੇ 'ਚ ਹੁਣ ਇਹ ਕਹਿ ਰਹੇ ਨੇ ਕਿ ਅਸੀਂ 51 ਜਿਹੜੇ ਉਮੀਦਵਾਰ ਹੈ ਉਹ OBC ਦੇ ਅਦਰ ਬੈਕਵਰਡ ਕਲਾਸ ਦੇ ਲਵਾਂਗੇ। ਔਰ ਜਿਸ ਤਰੀਕੇ ਦੇ ਨਾਲ ਇਹ ਸਿਆਸੀ ਪਾਰਟੀਆਂ ਹੁਣ ਅਕਾਲੀ ਦਲ ਨੇ, ਸੁਖਬੀਰ ਬਾਦਲ ਨੇ ਕਿਹਾ ਕਿ ਜਿਸ ਢੰਗ ਨਾਲ ਦੋ ਮੁੱਖ ਮੰਤਰੀ ਦੀ ਗੱਲ ਕੀਤੀ ਜਾ ਰਹੀ ਹੈ, ਇੱਕ ਹਿੰਦੂ ਚਿਹਰਾ ਹੋਊਗਾ, ਇੱਕ ਦਲਿਤ ਚਿਹਰਾ ਹੋਊਗਾ। ਸਿਆਸਤ ਜਿਹੜੀ ਆ ਉਹ ਕੁਰਸੀ ਵਾਸਤੇ ਹੈ, ਸਿਆਸਤ ਆਵਾਮ ਵਾਸਤੇ ਨਹੀਂ ਹੈ। ਸਿਆਸਤ ਦੇ ਦੇਖੋ ਇੱਕ ਚਿਹਰਾ ਹੁੰਦਾ ਕਿ ਆਪਾਂ ਸਿਆਸਤ ਕਿਹਨਾਂ ਵਾਸਤੇ ਕਰਦੇ ਹਾਂ? ਪਬਲਿਕ ਦੀ ਤਰੱਕੀ ਵਾਸਤੇ। ਅੱਜ ਜੇ ਕੋਈ ਸੀਐਮ ਬਣਦਾ ਜਾਂ ਪੀਐਮ ਬਣਦਾ ਜਾਂ ਕੋਈ ਵਿਧਾਇਕ ਬਣਦਾ, ਉਹ ਲੋਕਾਂ ਵੱਲੋਂ ਚੁਣਿਆ ਜਾਂਦਾ ਹੈ। ਲੋਕ ਚੁਣ ਕੇ ਅੱਗੇ ਭੇਜਦੇ ਨੇ ਵਿਧਾਨ ਸਭਾ 'ਚ ਜਾਂ ਇੱਥੇ। ਪਰ ਇੱਥੇ ਕੀ ਹੈ ਕਿ ਇਹ ਹਮਦਰਦ ਨੇ ਕਿ ਇਹ ਸਿਆਸੀ, ਅੱਜ ਕੋਈ ਵੀ ਬੰਦਾ ਕਹਿ ਦੇ ਸਿਆਸੀ ਲੋਕ ਨੇ ਜਿਹੜੇ, ਇਹ ਸਿੱਖਾਂ ਦੇ ਹਮਦਰਦ ਨੇ, ਇਹ ਹਿੰਦੂਆਂ ਦੇ ਹਮਦਰਦ ਨੇ, ਇਹ ਦਲਿਤਾਂ ਦੇ ਹਮਦਰਦ ਨੇ। ਅੱਜ ਵੀ ਕਮਿਸ਼ਨਾਂ ਬਣਾਈਆਂ ਗਈਆਂ ਨੇ, ਕਿ ਉਹਨਾਂ ਕਮਿਸ਼ਨਾਂ ਦੇ ਵਿੱਚ ਉਹਨਾਂ ਵਰਗਾਂ ਵਾਸਤੇ ਕੰਮ ਹੁੰਦਾ? ਸਿਰਫ ਨਾਮ ਦੀਆਂ ਕਮਿਸ਼ਨਾਂ ਬਣਾਈਆਂ ਗਈਆਂ ਨੇ। ਅੱਜ ਦਲਿਤ ਜਿਹੜਾ ਹੈਗਾ ਹੋਰ ਪਿਸਦਾ ਜਾ ਰਿਹਾ। ਪਤਾ ਲੱਗਿਆ ਕਿ ਬਹੁਤ ਏਰੀਏ ਦੇ ਵਿੱਚ ਦਲਿਤਾਂ ਦੇ ਨਾਲ ਇਹੋ ਜਿਹੇ ਹਾਲਾਤ ਪੈਦਾ ਹੋਏ ਨੇ, ਸਿਰਫ ਇੱਕ ਡੰਮੀ ਉਹਨਾਂ ਨੂੰ ਜੇ ਕਿਤੇ ਅਹੁਦਾ ਲਾ ਵੀ ਦਿੱਤਾ ਜਾਂਦਾ, ਇੱਕ ਡੰਮੀ ਅਹੁਦਾ ਲਾ ਦਿੱਤਾ ਜਾਂਦਾ, ਪਾਵਰ ਉਹਨਾਂ ਦੇ ਹੱਥ 'ਚ ਨਹੀਂ ਹੁੰਦੀ, ਸਿਰਫ ਇੱਕ ਰਬੜ ਸਟੈਂਪ ਦੀ ਤਰ੍ਹਾਂ ਉਹਨਾਂ ਤੋਂ ਕੰਮ ਲਿਆ ਜਾਂਦਾ। ਇਹ ਸਭ ਜਿਹੜੀਆਂ ਚੀਜ਼ਾਂ ਨੇ ਇੱਕ ਬਹੁਤ ਕੌੜੀਆਂ ਸੱਚਾਈਆਂ ਨੇ। ਜਿਹੜੀਆਂ ਸਿਆਸਤਦਾਨ ਜਿਹੜੇ ਅੱਜ ਸਿਆਸਤ ਕਰਦੇ, ਲੋਕਾਂ ਦੀ ਭਲਾਈ ਵਾਸਤੇ ਨਹੀਂ ਕਰ ਰਹੇ, ਇਹ ਆਪਣੀ ਕੁਰਸੀ ਵਾਸਤੇ ਕਰ ਰਹੇ ਨੇ। ਸੋ ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕਰਨਾ ਹੈ, ਵਾਅਦਿਆਂ ਦੇ ਛਣਕਣੇ ਫੜਾਉਣੇ ਨੇ। ਉਹ ਪਬਲਿਕ ਵੀ ਵਿਚਾਰੀ ਕੀ ਕਰੇ? ਉਹਨਾਂ ਨੂੰ ਵੀ ਪਤਾ ਕਿ ਹਰ ਸਾਲ ਕੋਈ ਦੇਸ਼ ਦੀ ਭਲਾਈ ਤੇ ਹੋਣੀ ਨਹੀਂ, ਅੱਜ 75 ਸਾਲ ਹੋ ਗਏ ਨੇ, ਕੋਈ ਦੇਸ਼ ਵਾਸਤੇ ਤਾਂ ਕੁਝ ਕੀਤਾ ਨਹੀਂ, ਬਜਾਏ ਵਾਅਦਿਆਂ ਦੇ ਛਣਕੇ ਨੇ ਤਾਂ ਕੁਝ ਦਿੱਤਾ ਨਹੀਂ ਹੈ, ਵਜਾਈ ਜਾਓ, ਖੇਡੀ ਜਾਓ, 5 ਸਾਲ ਬਾਅਦ ਛਣਕਣਾ ਬਦਲ ਜਾਏਗਾ। ਇਹ ਹਾਲਾਤ ਨੇ ਦੇਸ਼ ਦੇ। ਸੋ ਦੇਖੋ, ਵਾਅਦੇ ਹਰ ਕਰਦੇ ਨੇ। ਆਉਣ ਵਾਲੇ ਸਮੇਂ 'ਚ ਤੁਸੀਂ ਦੇਖਿਓ ਕਿ ਜਿਵੇਂ ਜਿਵੇਂ ਵਿਧਾਨ ਸਭਾ ਦੀਆਂ ਚੋਣਾਂ ਨੇੜੇ ਆਉਣੀਆਂ ਨੇ, ਸਿਆਸੀ ਪਾਰਟੀਆਂ ਨੇ ਹੋਰ ਨਵੇਂ-ਨਵੇਂ ਸ਼ਗੂਫੇ ਛੱਡਣੇ ਨੇ। ਸਿਆਸੀ ਪਾਰਟੀਆਂ ਨੇ ਕਹਿਣਾ ਅਸੀਂ ਇਹ ਕਰ ਦਾਂਗੇ, ਅਸੀਂ ਇਹ ਕਰ ਦਾਂਗੇ, ਉਹ ਕਰ ਦਾਂਗੇ, ਅਸੀਂ ਇੱਦਾਂ ਕਰ ਦਾਂਗੇ। ਇੱਕ ਦੂਜੇ ਸਿਆਸੀ ਪਾਰਟੀ ਨੇ ਚਿੱਕੜ ਵੀ ਸੁੱਟਣੇ ਨੇ। ਔਰ ਤੇ CONGRESS ਦੇ ਵਿੱਚ ਆਪਣੇ ਜਿਹੜੇ ਪਾਰਟੀ ਦੇ ਵਿੱਚ ਹੀ ਇੱਕ ਦੂਜੇ ਦੇ ਚਿੱਕੜ ਸੁੱਟੀ ਜਾਂਦੇ ਨੇ ਤੇ ਵਿਰੋਧੀ ਸਿਆਸੀ ਪਾਰਟੀਆਂ ਦੇ ਇੱਕ ਦੂਜੇ ਦੇ ਚਿੱਕੜ ਸੁੱਟਣੇ ਹੀ ਸੁੱਟਣੇ ਨੇ। ਸੋ ਕੁੱਲ ਮਿਲਾ ਕੇ ਜਿਹੜਾ ਇਹ ਸਭ ਚੀਜ਼ਾਂ ਚੱਲ ਰਹੀਆਂ ਨੇ ਨਾ ਸਿਆਸਤ ਦੀਆਂ, ਇਹਦੇ ਵਿੱਚ ਇਹ ਨਾ ਸਮਝੋ ਕਿ ਪਬਲਿਕ ਦੀ ਭਲਾਈ ਵਾਸਤੇ ਕੁਝ ਕੀਤਾ ਜਾ ਰਿਹਾ, ਸਿਰਫ ਆਪਣੀ ਕੁਰਸੀ ਦੇ ਵਾਸਤੇ ਇਹ ਸਭ ਚੀਜ਼ਾਂ ਕੀਤੀਆਂ ਜਾ ਰਹੀਆਂ ਨੇ।
ਇਸ ਦੇ ਨਾਲ ਹੀ ਵਰਿੰਦਰ ਜੀ, ਮੈਂ ਚਰਚਾ ਦਾ ਵਿਸ਼ਾ ਨੂੰ ਵਿਰਾਮ ਦਿੰਦੀ ਹਾਂ। ਤੁਸੀਂ ਜਾਣਕਾਰੀਆਂ ਸਾਂਝੀ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਆਰਤੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ।
For latest updates, like and follow our Facebook page SMZ News and don't forget to subscribe our YouTube channel and press the bell icon.